ਤੋ ਮੈਂ ਹਾਂ ਸੰਦੀਪ ਚੌਧਰੀ ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਅਸੀਂ ਇੱਕ ਮਹਿਮਾਨ ਨੂੰ ਮਿਲਾਨ ਜਾ ਰਹੇ ਹਾਂ ਜੋ ਕਿ ਸਾਨੂੰ ਕੁਦਰਤੀ ਜਿਹੜਾ ਹੈ ਰਸਤੇ 'ਚ ਮਿਲ ਗਏ ਤੇ ਉਹਨਾਂ ਦੀ ਨਵੀਂ ਜਿਹੜੀ ਕੈਸਟ ਆ ਰਹੀ ਹੈ ਭੋਲੇ ਸ਼ੰਕਰ ਦੀ ਕਾਵੜੀਆਂ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਪੋਸਟਰ ਹੈਗਾ, ਇਹ ਦਿਖਾ ਰਿਹਾ ਮੈਂ ਤੁਹਾਨੂੰ ਸਕਰੀਨ ਤੇ। ਤੇ ਭੁਪਿੰਦਰ ਸਿੰਘ ਬੰਗਾਲੀ ਜੀ ਜਿਹੜਾ ਹੈਗਾ ਮੇਰਾ ਭੋਲਾ ਚਾਲੇ ਜਿਹੜੀ ਕੈਸਟ ਇਹਨਾਂ ਦੀ ਰਿਲੀਜ਼ ਹੋ ਰਹੀ ਹੈ ਤੇ ਅਸੀਂ ਮੁਬਾਰਕਾਂ ਵੀ ਦੇਵਾਂਗੇ। ਪਹਿਲਾਂ ਵੀ ਇਹਨਾਂ ਦੇ ਕਈ ਕੈਸਟਾਂ ਰਿਲੀਜ਼ ਹੋ ਚੁੱਕੀਆਂ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਭੁਪਿੰਦਰ ਸਿੰਘ ਬੰਗਾਲੀ ਜੀ, ਜਿਨ੍ਹਾਂ ਨੇ ਆਪਣੀ ਆਵਾਜ਼ ਦੇ ਨਾਲ ਰਾਜਪੁਰਾ ਦੇ ਵਿੱਚ ਨਾਮ ਤਾਂ ਕਮਾਈ ਹੈ, ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਇਹਨਾਂ ਦੀ ਆਵਾਜ਼ ਜਿਹੜੀ ਹੈ ਗੂੰਜਦੀ ਹੋਈ ਨਜ਼ਰ ਆਏਗੀ ਤੁਹਾਨੂੰ, ਕਿਉਂਕਿ ਕਈ ਜਿਹੜੇ ਹੈ ਭਜਨ ਇਹਨਾਂ ਦੇ ਰਿਲੀਜ਼ ਹੋ ਚੁੱਕੇ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰ ਲਾਂਗੇ ਨਵੀਂ ਜਿਹੜੀ ਕੈਸਟ ਆਈ ਹੈ ਉਸ ਬਾਰੇ ਦੇ ਵਿੱਚ। ਕੀ ਕਹਿਣਾ ਚਾਹੋਗੇ ਜੀ, ਤੁਹਾਡੀ ਜਿਹੜੀ ਨਵੀਂ ਕੈਸਟ ਆ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਸੰਦੀਪ ਜੀ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪੂਰੀ News89 ਟੀਮ ਦੀ ਤੇ ਵੀ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਇੰਟਰਵਿਊ ਕਰਵਾਈ ਮੇਰੀ। ਮੈਂ ਆਪਣੇ ਵੱਲੋਂ ਔਰ ਆਪਣੀ ਸ਼ੁਭਜੋਤ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਸਾਵਣ ਦਾ ਮਹੀਨਾ ਚੱਲ ਰਿਹਾ ਜੀ, ਆਉਣ ਵਾਲੀ ਬਾਈ ਤਰੀਕ ਨੂੰ ਅਸੀਂ ਇਹ ਭਜਨ ਲਾਂਚ ਕਰਨ ਜਾ ਰਹੇ ਹਾਂ ਜੀ। ਭਜਨ ਦਾ ਨਾਮ ਹੈ ਜੀ ਮੇਰਾ ਭੋਲਾ ਚਾਲੇ ਜੀ। ਇਹ YouTube channel Shubhjot music ਤੇ ਰਿਲੀਜ਼ ਕੀਤਾ ਜਾਏਗਾ। ਔਰ ਮੇਰੇ ਵੱਲੋਂ ਬੇਨਤੀ ਹੈ ਸਾਰਿਆਂ ਨੂੰ, ਪਹਿਲਾਂ ਵੀ ਮੇਰੇ ਭ- ਭਜਨ ਆਇਆ ਜੀ, ਪਿਛਲੇ ਸਾਲ ਵੀ ਕਈ ਭਜਨ ਆਏ ਨੇ, ਤੁਸੀਂ ਪਿਆਰ ਦਿੱਤਾ ਹੈ। ਔਰ ਮੈਂ ਆਪਣੇ ਵੱਲੋਂ ਔਰ ਆਪਣੀ ਟੀਮ ਵੱਲੋਂ ਬੇਨਤੀ ਕਰਾਂਗਾ ਸਾਰੇ ਭਗਤਾਂ ਨੂੰ ਕਿ ਇਸ ਭਜਨ ਨੂੰ ਦੱਬ ਕੇ ਸੁਣੋ, ਸ਼ੇਅਰ ਕਰੋ, ਪਿਆਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਸ਼ੰਕਰ।
ਕਿਹੜੇ ਕਿਹੜੇ ਪਹਿਲਾਂ ਭਜਨ ਆ ਚੁੱਕੇ ਆ ਆਪਣੇ?
ਸੰਦੀਪ ਜੀ, ਸਾ ਮੇਰਾ ਪਿਛਲੇ ਸਾਲ ਭਜਨ ਆਇਆ ਸੀਗਾ ਜੀ ਕਾਵੜੀਆਂ ਕੇ ਭੋਲੇਨਾਥ, ਇੱਕ ਮਾਤਾ ਰਾਣੀ ਦਾ ਭਜਨ।
ਹਾਂਜੀ ਹਾਂਜੀ।
ਤੇ ਇਸ ਸਾਲ ਵੀ ਮਹਾਮਾਈ ਨੇ ਔਰ ਬਾਬਾ ਜੀ ਨੇ ਕਿਰਪਾ ਕੀਤੀ ਹੈ ਜੀ, ਇੱਕ ਸਾਡਾ ਇਹ ਭਜਨ ਇੱਕ ਬਾਈ ਨੂੰ ਰਿਲੀਜ਼ ਹੋਣਾ ਜੀ ਔਰ ਇੱਕੀ ਨੂੰ ਇੱਕ ਇਕੱਤੀ ਤਰੀਕ ਨੂੰ ਇੱਕ ਮਾਤਾ ਰਾਣੀ ਦਾ, ਮਾਤਾ ਨੈਣਾ ਦੇਵੀ ਦਾ ਭਜਨ ਵੀ ਅਸੀਂ ਰਿਲੀਜ਼ ਕਰ ਰਹੇ ਹਾਂ। ਤੇ ਮੈਂ ਫੇਰ ਦੁਬਾਰੇ ਆਪਣੇ ਵੱਲੋਂ ਔਰ ਆਪਣੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਜੀ, ਭੋਲੇਨਾਥ ਜੀ ਦਾ ਭਜਨ ਹੋ ਰਿਹਾ ਜੀ ਬਾਈ ਤਰੀਕ ਨੂੰ ਰਿਲੀਜ਼, ਮੇਰਾ ਭੋਲਾ ਚਾਲੇ।
ਤੇ ਮੈਂ ਦਰਸ਼ਕਾਂ ਦੇ ਵੱਲੋਂ ਗੁਜ਼ਾਰਿਸ਼ ਕਰਾਂਗਾ ਕਿ ਇਸ ਭਜਨ ਦੇ ਦੋ ਬੋਲ ਵੀ ਸਾਡੇ ਸਰੋਤਿਆਂ ਨੂੰ ਸੁਣਾਏ ਜਾਣ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਏ ਕਿ ਕਿਹੜਾ ਭਜਨ ਆ ਰਿਹਾ।
ਲਓ ਜੀ, ਮੈਂ ਦੋ ਬੋਲ ਸੁਣਾਉਂਦਾ ਜੀ, ਭੋਲੇਨਾਥ ਜੀ ਦਾ ਭਜਨ ਹੈ ਜੀ ਇਹ। राहों में संकट ना आए, तन मन से जो शिव शिव गाए, मिल जाती भक्ति और शक्ति, पाँव दुखे ना हाथ रे, मेरा भोला चाले कावड़ियों के साथ रे, मेरा भोला चाले पकड़ पकड़ कर हाथ रे, मेरा शंभू चाले।
ਸੋ ਤੁਸੀਂ ਦੇਖ ਰਹੇ ਹੋ ਕਿ ਭੁਪਿੰਦਰ ਸਿੰਘ ਬੰਗਾਲੀ ਸਾਡੇ ਨਾਲ ਇਸ ਟਾਈਮ ਮੌਜੂਦ ਸੀਗੇ ਤੇ ਰਸਤੇ ਜਾਂਦੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਕੋਈ ਭਜਨ ਤੁਹਾਡਾ ਰਿਲੀਜ਼ ਹੋ ਰਿਹਾ, ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਕੁਦਰਤੀ ਤੁਸੀਂ ਸਾਨੂੰ ਪੁੱਛ ਲਿਆ ਤੇ ਸਾਡਾ ਭਜਨ ਵੀ ਰਿਲੀਜ਼ ਹੋ ਰਿਹਾ, ਤੇ ਅਸੀਂ ਕਿਉਂ ਨਾ ਆਪਣੇ ਰਾਜਪੁਰਾ ਇਲਾਕਾ ਦਾ ਪੰਜਾਬ ਵਾਸੀਆਂ ਨੂੰ ਜਿਹੜੀ ਹੈ ਇਹਨਾਂ ਦੇ ਭਜਨ ਬਾਰੇ ਦੱਸੀਏ। ਤੇ ਜ਼ਰੂਰ ਇਹਨਾਂ ਦਾ ਭਜਨ ਤੁਸੀਂ ਸੁਣਨਾ ਹੈ, ਕਾਵੜੀਓਂ ਕੇ ਭੋਲੇ ਬਾਬਾ ਜਿਹੜਾ ਪਹਿਲਾ ਭਜਨ ਆਇਆ, ਤੇ ਇਹ ਜਿਹੜਾ ਨਵਾਂ ਅ, ਭਜਨ ਰਿਲੀਜ਼ ਹੋ ਰਿਹਾ YouTube ਤੇ, ਇਹਨਾਂ ਦੇ YouTube ਨੂੰ ਸਬਸਕ੍ਰਾਈਬ ਵੀ ਕਰਨਾ ਤੁਸੀਂ ਤੇ ਪਿਆਰ ਦੇਣਾ ਹੈ, ਕਿਉਂਕਿ ਆਪਣੇ ਸ਼ਹਿਰ ਦੇ ਇਹ ਰਹਿਣ ਵਾਲੇ ਹੈ ਭੁਪਿੰਦਰ ਸਿੰਘ ਬੰਗਾਲੀ ਜੀ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।